ਡਾਲਰ ਦੀ ਵੈਲਿਊ ਸੀਗੀ 18 ਕੁ ਰੁਪਈਏ ਸੀ ਵੈਲਿਊ। ਅਸੀਂ ਮੇਰਾ ਖਿਆਲ $1000 ਲੈਂਦਾ ਉਹ ਨਾਲ। ਆਣ ਕੇ ਇੱਥੇ ਪਹਿਲਾਂ ਲੇਬਰ ਕੀਤੀ।
ਕਿੰਨਾ ਸੀ ਉਦੋਂ ਘਰ ਦਾ ਰੇਟ ਤੇ ਅੱਜ ਦਾ ਘਰ ਦਾ ਰੇਟ?
ਉਹਨਾਂ ਦਿਨਾਂ 'ਚ ਜੇ ਅੱਜ ਤੱਕ ਵਧੀਆ ਘਰ $100,000 ਤਾਂ ਜੋ ਉਹੀ ਘਰ ਆ ਮਿਲੀਅਨ ਡਾਲਰਸ। ਅਸੀਂ ਜਦੋਂ ਲਈ ਹੈ ਪਹਿਲਾਂ 2 ਬੈਡਰੂਮ ਅਪਾਰਟਮੈਂਟ ਸੀ, ਉਹਦਾ ਰੈਂਟ $400 ਸੀ।
ਹੂੰ ਹੂੰ ਹੂੰ
ਇਸ ਵਕਤ ਹੈਗੇ ਆਪਣੇ ਕੋਲੇ 75 ਕੁ ਟਰੱਕ ਹੈਗੇ ਇਸ ਵਕਤ।
ਹੂੰ।
ਅਤੇ ਪ੍ਰਾਪਰਟੀ, ਹਾਂ ਮੈਂ ਇਹ ਕਹੂੰਗਾ ਵੀ ਜਿਹੜੇ ਇੱਥੇ ਹੈਗੇ ਆ, ਜਿਹੜਾ property is the best to buy, commercial property ਜਿਹੜੀ ਕੈਨੇਡਾ ਦੇ ਵਿੱਚ ਤੁਸੀਂ ਬਿਜ਼ਨਸ ਕਰਨਾ, ਪਹਿਲਾਂ ਪ੍ਰਾਪਰਟੀ ਨੂੰ ਹੋਲਡ ਕਰੋ।
ਤੇ ਕਿੱਦਾਂ ਦੇ ਚੈਲੰਜ ਆ ਉਹਨਾਂ ਨੂੰ, ਖਾਸ ਕਰਕੇ ਕਿਉਂਕਿ ਮੇਰੇ ਵਰਗਾ ਜਦੋਂ ਆਉਂਦਾ ਹੀ ਹੈ ਪਿੰਡ 'ਚ, ਪਹਿਲਾਂ ਲਾਇਸੈਂਸ ਹੀ ਬਣਾ ਕੇ ਲਿਆਉਂਦਾ ਵੀ ਯਾਰ ਉੱਥੇ ਜਾ ਕੇ ਟਰੱਕ ਤੇ ਚੜ੍ਹ ਜਾਂਗੇ।
ਬੜਾ ਸੋਹਣਾ ਕੁਐਸਚਨ ਪੁੱਛਿਆ ਇਹ। ਮੈਂ ਹਮੇਸ਼ਾ ਹੀ ਜਦੋਂ ਮੇਰੇ ਕੋਲ ਆਉਂਦਾ ਕੋਈ ਬੰਦਾ ਨੌਲੇਜ ਲੈਣ ਵਾਸਤੇ, ਮੈਂ ਹਮੇਸ਼ਾ ਕਦੇ ਨਹੀਂ ਕਹਿੰਦਾ ਟਰੱਕ ਦਾ ਲਾਇਸੈਂਸ ਲੈ। ਅੱਜ ਟਰੱਕਿੰਗ ਦਾ ਟੋਟਲੀ ਡਿਫਰੈਂਟ, ਬੜਾ ਪੈਸਾ ਬਣਦਾ ਉਹਨਾਂ ਚੀਜ਼ਾਂ 'ਚ, ਪਰ ਟਰੱਕਿੰਗ ਦੇ ਵਿੱਚ ਇਸ ਵਕਤ ਮੈਂ ਸੁਜੈਸਟ ਨਹੀਂ ਕਰੂੰਗਾ ਵੀ ਕਿਸੇ ਨੂੰ ਬੰਦਾ ਕੋਈ ਟਰੱਕਿੰਗ 'ਚ ਆਵੇ।
ਹੂੰ।
ਇਹ ਕਹਿੰਦੇ ਵੀ ਇੱਥੇ ਜਿਹੜੇ ਪੰਜਾਬੀ ਲੋਕ ਆਉਂਦੇ ਆ, ਇਹ ਸਾਰਾ ਪੈਸਾ ਵਾਪਸ ਭੇਜੀ ਜਾਂਦੇ ਆ।
ਓਕੇ।
ਉਹਨਾਂ ਟਾਈਮ ਦੀ ਸਰਕਾਰ ਕਹਿੰਦੇ ਵੀ ਇਹ ਪੈਸਾ ਵਾਪਸ ਆਊ ਵਿਦ ਸਮੇਤ ਵਿਆਜ, ਉਹ ਆ ਵੀ ਰਿਹਾ ਇਸ ਵਕਤ।
ਹੂੰ।
ਅੱਜ ਕੱਲ੍ਹ ਲੋਕੀ ਉੱਥੇ ਜ਼ਮੀਨਾਂ ਵੇਚ ਕੇ ਪੈਸਾ ਇੱਧਰ ਨੂੰ ਆ ਰਿਹਾ ਐਵਰੀ ਡੇ।
ਤੁਹਾਨੂੰ ਕੀ ਲੱਗਦਾ ਵੀ ਇਹ ਸਰਕਾਰ ਦੀ ਪਾਲਿਸੀ ਹੈ ਇਹਨਾਂ ਦੀ ਵੀ ਇਹਨਾਂ ਦੇ ਦਿਮਾਗ ਟੋਕਰਿਆਂ ਜਿੱਡੇ ਵੀ ਆਪਾਂ ਮੰਨ ਲਾ ਕੌਲੀਆਂ ਜਿੱਡੇ ਦਿਮਾਗਾਂ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਵੀ ਗੱਲ ਬਣਨੀ ਕੀ ਇੱਥੇ ਕਹਾਣੀ?
ਤੁਸੀਂ ਅੱਜ ਉਤਰੋ ਜਹਾਜ਼, ਦੂਜੇ ਦਿਨ ਕੰਮ 'ਤੇ ਜਾ ਵੜੋ, ਸੋਹਣੇ ਪੈਸੇ ਬਣਦੇ ਸੀ। ਬਹੁਤ ਸਸਤਾ ਸੀ ਕੈਨੇਡਾ। ਜਿਹੜੇ ਬੰਦੇ ਆਏ ਉਦੋਂ ਇਸ ਟਾਈਮ ਬੜੇ ਸੈੱਟ ਹੋ ਗਏ ਆ। ਜਿਹੜਾ ਹੁਣ ਇਸ ਵਕਤ ਕੈਨੇਡਾ ਹੈ, it's very hard to set. 91 ਦੇ ਵਿੱਚ ਇੰਟਰਸਟ ਰੇਟ ਹਾਈ ਸੀ, ਉਦੋਂ ਘਰਾਂ ਦੀ ਪ੍ਰਾਈਸ ਲੋ ਸੀ।
ਜੀ।
ਹੁਣ ਇਸ ਵਕਤ ਘਰਾਂ ਦੀ ਪ੍ਰਾਈਸ ਇੰਟਰਸਟ ਲੋ ਹੋਣ ਕਰਕੇ ਘਰਾਂ ਦੀ ਪ੍ਰਾਈਸ ਹਾਈ ਹੋ ਗਈ। ਕਈ ਲੋਕਾਂ ਨੇ ਘਰ ਲਏ ਆ, ਉਹ ਸਟੱਕ ਹੋਏ ਬੈਠੇ ਆ।
ਲੋਕ ਕੈਨੇਡਾ ਛੱਡ ਕੇ ਜਾ ਰਹੇ ਆ, ਜਾਂ ਇਹ ਕਿਹਾ ਜਾਂਦਾ ਵੀ ਬਰੈਂਪਟਨ ਥੋੜ੍ਹਾ ਗਾਣਿਆਂ ਵਾਲਿਆਂ ਨੇ ਵੀ ਚੱਕਤਾ ਵੀ ਲੜਾਈਆਂ ਬਹੁਤ ਹੁੰਦੀਆਂ, ਬਦਨਾਮ ਵੀ ਬਹੁਤ ਆ। ਇਹਦੇ ਬਾਰੇ ਇਹਦੇ 'ਚ ਕਿੰਨੀ ਕੁ ਰਿਐਲਿਟੀ ਤੁਹਾਡੀ?
ਇਹਦੇ ਵਿੱਚ ਕੰਮਕਾਰ ਬਹੁਤ ਹਾਰਡ ਹੈ, ਮਿਲ ਨਹੀਂ ਰਹੇ ਕੰਮ ਲੋਕਾਂ ਨੂੰ।
ਹੂੰ।
ਹੁਣ ਐਵਰੀ ਡੇ ਮੈਨੂੰ ਘੱਟੋ ਘੱਟ 8-10 ਕਾਲਾਂ ਆਉਂਦੀਆਂ ਕੰਮ ਦੀਆਂ, ਕੰਮ ਲਵਾ ਦਿਓ, ਕੰਮ ਲਵਾ ਦਿਓ। ਹੁਣ ਇਸ ਵਕਤ ਜੇ ਕਿਤੇ ਜੋਬ ਲੱਗੀ ਵੀ ਹੋਵੇ, 2-3 ਜੋਬਾਂ ਨਿਕਲੀਆਂ ਹੋਣ ਤੇ ਲਾਈਨਾਂ ਲੱਗ ਜਾਂਦੀਆਂ, ਲਾਈਕ ਇੰਡੀਆ ਵਾਂਗੂ ਵੀ ਲਾਈਨਾਂ ਲੱਗ ਜਾਂਦੀਆਂ ਜਿਵੇਂ ਰਾਸ਼ਨ ਵਾਸਤੇ ਲੱਗਦੀਆਂ ਇੰਡੀਆ।
ਪੰਜਾਬ ਵਾਲਾ ਹਿਸਾਬ ਹੀ ਹੁੰਦਾ ਵੀ ਹੱਥ ਨੇ ਬੋਤਲ ਬੋਤਲ ਤੇ ਚੱਲਦਾ ਤੇ।
ਨਹੀਂ, ਬੋਤਲ ਵਾਲਾ ਕੰਮ ਨਹੀਂ, ਇਹ ਹਾਈ ਲੈਵਲ 'ਤੇ ਕੰਮ ਹੈ। ਬੋਤਲ ਵਾਲਾ ਕੰਮ ਨੀਚੇ ਰਹਿ ਜਾਂਦਾ ਥੱਲੇ। ਆਪਣੇ ਹੁਣ ਜਿਹਨੇ ਬੱਚੇ ਉੱਪਰ ਕੰਮ ਕਰਦੇ ਆ, ਉਹਨਾਂ ਨੂੰ ਦੱਸੀਦਾ ਵੀ ਓਵਰਨਾਈਟ ਕਦੇ ਵੀ ਬੰਦਾ ਰਿਚ ਨਹੀਂ ਹੁੰਦਾ, ਕਿਸੇ ਵੀ ਕੰਟਰੀ 'ਚ ਨਹੀਂ ਹੁੰਦਾ।
ਹੂੰ
ਤਾਂ ਕੰਟਰੀ ਬਹੁਤ ਚੰਗੀ ਹੈ, ਇਹਨੂੰ ਟਾਈਮ ਦਿਓ, ਇਹ ਤੁਹਾਨੂੰ ਫਿਰ ਸਾਰਾ ਕੁਝ ਦਿੰਦੀ ਹੈ। ਇੱਥੇ ਆਣ ਕੇ ਜਦੋਂ ਵੇਖਦਾ ਵੀ ਕੈਨੇਡਾ ਦੇ ਵਿੱਚ ਇੰਨਾ ਕੁਛ ਕਰ ਨਹੀਂ ਸਕਦੇ, ਮਹਿੰਗਾਈ ਬਹੁਤ ਹੈ, ਉਹ ਫਿਰ ਦੋ ਚਿੱਤੀ 'ਚ ਪੈ ਜਾਂਦਾ। ਉਹ ਨਾ ਉੱਧਰ ਜੋਗਾ ਨਾ ਉੱਧਰ ਜੋਗਾ, ਵਿਚਾਲੇ ਖੜ੍ਹ ਜਾਂਦਾ ਹੈ।
ਹੂੰ। ਇਹਦੇ 'ਚ ਕਸੂਰ ਮੈਨੂੰ ਲੱਗਦਾ ਥੋੜ੍ਹਾ NRIਆਂ ਦਾ ਵੀ ਹੈ।
ਹਾਂ,
ਕਾਰਨ ਕੀ ਆ ਕਿ ਤੁਸੀਂ ਮੰਨ ਲਓ ਪਿੰਡਾਂ 'ਚ ਮਹਿਲ ਖੜ੍ਹੇ ਕਰਿਆ ਏ, ਠੀਕ ਹੈ, ਮਹਿਲਾਂ 'ਚ ਰਿਹਾ ਵੀ ਕੋਈ ਨਹੀਂ, ਤੇ ਮੇਰੇ ਵਰਗੇ ਜਿਹੜੇ ਨਵੇਂ ਮੁੰਡੇ ਉੱਠੇ ਉਹਨਾਂ ਨੇ ਦੇਖਿਆ ਵੀ ਇਹ ਕਿਵੇਂ ਬਣੇ ਆ, ਤੇ ਫਿਰ ਉਹਨਾਂ 'ਚ ਕਿਉਰਿਓਸਿਟੀ ਪਈ ਤੇ ਫਿਰ ਇੱਧਰ ਆਏ।
ਹੂੰ, ਯੈਪ, ਹਾਂ ਹਾਂ, ਇਹ ਵੀ ਗੱਲ ਹੈ ਨਾ ਫਾਲਟ ਵਿੱਚ।
ਪੰਜਾਬ ਦੇ ਵਿੱਚ ਜਿਹੜਾ ਦਿਮਾਗ ਲਾ ਕੇ ਮੰਨ ਲਾ ਕੋਈ ਸਮਾਰਟ ਵਰਕ ਕਰੂਗਾ ਜਾਂ ਹਾਰਡ ਵਰਕ ਕਰੂਗਾ, ਉਹ ਮੱਚ ਬੈਟਰ ਹੈ।
ਮੈਂ ਇੱਕ ਗਿਆ ਸੀ ਇੰਡੀਆ, 2 ਮਹੀਨੇ ਲਾ ਕੇ ਆਇਆ। ਮੈਂ ਇੱਥੇ ਕੀਨੀਆ ਵੀ ਗਿਆ, ਯੁਗੰਡਾ ਵੀ ਗਿਆ।
ਹੂੰ
ਉਹਨਾਂ ਨੂੰ ਬਾਰਡਰ ਖੋਲ੍ਹਣੇ ਪੈਣੇ ਆ। ਜਿੱਦਣ ਬਾਰਡਰ ਖੁੱਲ੍ਹ ਗਏ ਪੰਜਾਬ ਦੇ, ਉਦਣ ਪੰਜਾਬ ਦੀ ਜਿਹੜੀ ਜ਼ਮੀਨਾਂ ਵਾ ਤੁਹਾਨੂੰ ਲੱਭਣੀਆਂ ਨਹੀਂ ਗੀਆਂ।
ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਮੌਜੂਦ ਆ ਕੈਨੇਡਾ ਦੇ brampton ਸ਼ਹਿਰ ਦੇ ਵਿੱਚ। ਠੀਕ ਹੈ, ਕੈਨੇਡਾ ਦੇ ਖਾਸ ਕਰਕੇ brampton ਵਾਸਤੇ ਜਾਂ ਪੰਜਾਬੀਆਂ ਬਾਰੇ ਬੜੀਆਂ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਹਨ, ਤੇ ਮੇਰੇ ਨਾਲ ਇਸ ਵਕਤ ਕਰਨਜੀਤ ਸਿੰਘ ਗਿੱਲ ਹੋਣਗੇ ਉਰਫ ਕਰਨੀ, ਤੇ ਬਾਈ ਨੂੰ ਇੱਥੇ ਕੇਨ ਗਿੱਲ ਵੀ ਕਹਿੰਦੇ ਹਨ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਈ, ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਵੀ ਤੁਹਾਡਾ ਪਿਛੋਕੜ ਕੀ ਹੈ ਪੰਜਾਬ ਦੇ ਵਿੱਚ ਤੇ brampton ਦੇ ਵਿੱਚ ਤੁਸੀਂ ਕਿੰਨੇ ਚਿਰ ਤੋਂ ਤੇ ਇੱਥੇ ਕੀ ਕੰਮ ਕਰਦੇ ਹੋ?
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਸਤਿ ਸ਼੍ਰੀ ਅਕਾਲ। ਆਪਣਾ ਪਿਛੋਕੜ ਹੈਗਾ ਪੰਜਾਬ, ਮੋਗਾ ਜ਼ਿਲ੍ਹਾ, ਪਿੰਡ ਕੋਕਰੀ ਹੈ, ਫੂਲਾ ਸਿੰਘ। ਅਤੇ ਆਪਾਂ ਪਿੱਛੋਂ ਖੇਤੀ ਕਰਦੇ ਆਏ ਸੀਗੇ।
ਜੀ।
91 'ਚ ਇੱਥੇ ਆ ਗਏ ਕੈਨੇਡਾ ਦੇ ਵਿੱਚ ਅਤੇ 91 'ਚ ਸਟਾਰਟਿੰਗ ਕੀਤੀ।
ਅੱਛਾ।
ਸਟਾਰਟਿੰਗ ਦੇ ਵਿੱਚ ਹੌਲੀ ਹੌਲੀ ਟਰਾਂਸਪੋਰਟ ਸ਼ੁਰੂ ਕਰਤਾ। ਰਾਈਟ now ਆਪਾਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ ਇਸ ਵਕਤ।
ਤੇ ਮੰਨ ਲਓ ਜਿਹੜਾ ਤੁਸੀਂ ਆਪਾਂ ਉਦੋਂ ਅੱਜ ਦੀ ਗੱਲ, ਅੱਜ ਤੋਂ ਥੋੜ੍ਹਾ ਪਿੱਛੇ ਚੱਲਦੇ ਹਾਂ, ਵੀ ਮੰਨ ਲਓ ਅੱਜ ਜਿਵੇਂ ਕਹਿੰਦੇ ਆ ਹਨਾ 1991 ਦਾ ਕੈਨੇਡਾ ਤੇ 2024 ਦਾ ਕੈਨੇਡਾ, ਕਿੰਨਾ ਕੁ ਫਰਕ ਆਇਆ, ਕੀ ਪੋਜ਼ੀਟਿਵ ਆਇਆ, ਕੀ ਨੈਗੇਟਿਵ ਆਇਆ ਬਾਈ ਹੁਣ ਤੱਕ?
ਇਹ ਟੋਟਲੀ ਬਹੁਤ ਫਰਕ ਆਇਆ। 91 ਦੇ ਵਿੱਚ ਬਹੁਤ ਸਸਤਾ ਸੀ ਕੈਨੇਡਾ, ਜਿਹੜੇ ਬੰਦੇ ਆਏ ਉਦੋਂ ਇਸ ਟਾਈਮ ਬੜੇ ਸੈੱਟ ਹੋ ਗਏ ਆ। ਜਿਹੜਾ ਹੁਣ ਇਸ ਵਕਤ ਕੈਨੇਡਾ ਹੈ, it's very hard to set, ਕਿਉਂਕਿ ਇੰਟਰਸਟ ਰੇਟ ਜੋ 91 ਦੇ ਵਿੱਚ ਇੰਟਰਸਟ ਰੇਟ ਹਾਈ ਸੀ, ਉਦੋਂ ਘਰਾਂ ਦੀ ਪ੍ਰਾਈਸ ਲੋ ਸੀ।
ਜੀ।
ਹੁਣ ਇਸ ਵਕਤ ਘਰਾਂ ਦੀ ਪ੍ਰਾਈਸ, ਇੰਟਰਸਟ ਲੋ ਹੋਣ ਕਰਕੇ ਘਰਾਂ ਦੀ ਪ੍ਰਾਈਸ ਹਾਈ ਹੋ ਗਈ। ਕਈ ਲੋਕਾਂ ਨੇ ਘਰ ਲਏ ਆ, ਉਹ ਸਟੱਕ ਹੋਏ ਬੈਠੇ ਆ, ਕਿਉਂਕਿ ਇੰਟਰਸਟ ਉੱਪਰ ਜਾ ਰਿਹਾ, ਘਰਾਂ ਦੀ ਕੀਮਤਾਂ ਵੱਧ ਰਹੀਆਂ ਵਾ। ਸੋ ਫਾਰ ਬਹੁਤ ਬਿਗ ਫਰਕ ਹੈ 91 ਤੇ ਹੁਣ ਦਾ ਫਰਕ।
ਜੇ ਆਪਾਂ ਗੱਲ ਕਰੀਏ ਅੱਜ ਦੀ ਬਈ, ਮੰਨ ਲਓ ਜਿਸ ਤਰ੍ਹਾਂ ਦਾ ਹੁਣ ਪ੍ਰਚਾਰਿਆ ਜਾਂਦਾ ਖਾਸ ਕਰਕੇ ਵੀ ਰਿਵਰਸ ਮਾਈਗ੍ਰੇਸ਼ਨ ਹੋਣੀ ਸ਼ੁਰੂ ਹੋ ਗਈ ਆ, ਵੀ ਲੋਕ ਕੈਨੇਡਾ ਛੱਡ ਕੇ ਜਾ ਰਹੇ ਆ, ਜਾਂ ਇਹ ਕਿਹਾ ਜਾਂਦਾ ਵੀ brampton ਥੋੜ੍ਹਾ ਗਾਣਿਆਂ ਵਾਲਿਆਂ ਨੇ ਵੀ ਚੱਕਤਾ ਵੀ ਲੜਾਈਆਂ ਬਹੁਤ ਹੁੰਦੀਆਂ, ਬਦਨਾਮ ਵੀ ਬਹੁਤ ਆ, ਇਹਦੇ ਬਾਰੇ ਇਹਦੇ 'ਚ ਕਿੰਨੀ ਕੁ ਰਿਐਲਿਟੀ ਤੁਹਾਡੀ?
ਇਹਦੇ ਵਿੱਚ ਹਰੇਕ ਸਿਟੀ ਦੇ ਵਿੱਚ ਕੋਈ ਨਾ ਕੋਈ ਹੁੰਦੇ ਆ, ਮਾੜੇ ਅਨਸਰ ਹੁੰਦੇ ਆ। Brampton is very good city ਆ, ਅਸੀਂ ਰਹਿ ਰਹੇ ਹਾਂ, ਬਹੁਤ ਚਿਰ ਤੋਂ ਰਹਿ ਰਹੇ ਹਾਂ। ਪਰ ਕੁਛ ਕੁ ਹੁੰਦੇ ਆ, ਬੱਚੇ ਆਉਂਦੇ ਜਿਹੜੇ ਉੱਥੇ ਇੰਡੀਆ ਚੋਂ ਸਟੂਡੈਂਟ ਲਾਓ, ਕੁਛ ਜਿਹੜੇ ਹੁੰਦੇ ਆ ਉਹ ਥੋੜ੍ਹੇ ਜਿਹੇ ਹੈਗੇ ਆ, ਥੋੜ੍ਹਾ ਮੋਟਾ ਆਣ ਕੇ, ਥੋੜ੍ਹਾ ਜਿਹਾ ਆਣ ਕੇ ਜਦੋਂ ਪ੍ਰੈਸ਼ਰ ਚੱਕਿਆ ਜਾਂਦਾ ਮਾਂ ਬਾਪ ਦਾ, ਤਾਂ ਉਹ ਇੱਥੇ ਆ ਕੇ ਥੋੜ੍ਹੀ ਮੋਟੀਆਂ ਗਲਤੀਆਂ ਕਰਦੇ ਆ।
ਹੂੰ
ਸੋ ਮਾਈਗ੍ਰੇਸ਼ਨ, ਹਾਂ, ਲੋਕੀ ਮਾਈਗ੍ਰੇਸ਼ਨ ਕਰਨਾ ਸ਼ੁਰੂ ਕਰ ਦਿੱਤਾ ਲੋਕਾਂ ਨੇ, ਵਾਪਸ ਮੁੜਨਾ, ਕਿਉਂਕਿ ਇੱਥੇ ਜੋ ਹੈ ਕੰਮਕਾਰ ਬਹੁਤ ਹਾਰਡ ਹੈ, ਮਿਲ ਨਹੀਂ ਰਹੇ ਕੰਮ ਲੋਕਾਂ ਨੂੰ।
ਹੂੰ
ਹੁਣ ਐਵਰੀ ਡੇ ਮੈਨੂੰ ਘੱਟੋ ਘੱਟ 8-10 ਕਾਲਾਂ ਆਉਂਦੀਆਂ ਕੰਮ ਦੀਆਂ, ਕੰਮ ਲਵਾ ਦਿਓ, ਕੰਮ ਲਵਾ ਦਿਓ।
ਹੂੰ
ਉਹਨਾਂ ਪੁਰਾਣੇ ਦਿਨਾਂ ਦੇ ਵਿੱਚ ਬੋਰਡ ਲੱਗੇ ਹੁੰਦੇ ਸੀਗੇ, ਨੀਡ ਲੇਬਰ, ਵੀ ਸਾਨੂੰ ਜੋਬ ਚਾਹੀਦੀ ਹੈ, ਸਾਨੂੰ ਆਹ ਕੰਮ ਕਰ ਸਕਦੇ ਹਾਂ, ਆਓ ਸਾਡੇ ਕੋਲੇ। ਹੁਣ ਇਸ ਵਕਤ ਜੇ ਕਿਤੇ ਜੋਬ ਲੱਗੀ ਵੀ ਹੋਵੇ, ਦੋ ਤਿੰਨ ਜੋਬਾਂ ਨਿਕਲੀਆਂ ਹੋਣ ਤੇ ਲਾਈਨਾਂ ਲੱਗ ਜਾਂਦੀਆਂ, ਲਾਈਕ ਇੰਡੀਆ ਵਾਂਗੂ ਵੀ ਲਾਈਨਾਂ ਲੱਗ ਜਾਂਦੀਆਂ, ਜਿਵੇਂ ਰਾਸ਼ਨ ਵਾਸਤੇ ਲੱਗਦੀਆਂ ਇੰਡੀਆ, ਇੱਥੇ ਲਾਈਨਾਂ ਲੱਗ ਜਾਂਦੀਆਂ।
ਹੂੰ ਵੀ ਮੰਨ ਲਾ ਕੰਮ ਦੇ ਇੰਨੇ ਮੰਦੇ ਆ ਤੇ ਜੇ ਆਪਾਂ ਗੱਲ ਕਰੀਏ ਹੁਣ ਕੈਨੇਡਾ ਦੇ ਇਲੈਕਸ਼ਨ ਵੀ ਨੇੜੇ ਆ ਬਾਈ, ਤੇ ਮੰਨ ਲਓ ਜਿਹੜਾ ਹੈਗਾ ਕਿ ਰਾਜਨੀਤਿਕ ਪਾਰਟੀਆਂ ਦਾ ਕਿੱਦਾਂ ਚੱਲਦਾ ਰਹਿੰਦਾ, ਵੀ ਪੰਜਾਬ ਵਾਲਾ ਹਿਸਾਬ ਹੀ ਹੁੰਦਾ ਵੀ ਹੱਥ ਨੇ ਬੋਤਲ ਬੋਤਲ ਤੇ ਚੱਲਦਾ ਤੇ
ਇੰਨਾ ਮੰਦੇ ਹਾਲ ਆ ਕੰਮ ਦੇ। ਹਾਂ, ਇਲੈਕਸ਼ਨ ਵੀ ਆ ਰਿਹਾ ਆ। ਨਹੀਂ, ਬੋਤਲ ਵਾਲਾ ਕੰਮ ਨਹੀਂ, ਇਹ ਹਾਈ ਲੈਵਲ 'ਤੇ ਕੰਮ ਹੈ। ਬੋਤਲ ਵਾਲਾ ਕੰਮ ਨੀਚੇ ਰਹਿ ਜਾਂਦਾ ਥੱਲੇ, ਇਹ ਉੱਪਰ ਦਾ ਕੰਮ ਹੈ ਇਹ।
ਹੂੰ
ਆਮ ਆਪਣੇ ਜਿਹੜੀ ਪਬਲਿਕ ਉਹਨੂੰ ਇਹਦਾ ਨਹੀਂ ਹੈ ਕੋਈ ਵੀ।
ਹੂੰ
ਹਾਂ, ਇੱਥੇ ਹੈ ਸੋ ਫਾਰ ਤਾਂ ਜਿਹੜੀ ਆ ਇੰਡੀਆ ਨੂੰ ਵੀ ਚੱਲਦਾ ਹੁਣ, ਕਿਉਂਕਿ ਆਪਣੇ ਪੰਜਾਬੀ ਲੋਕ ਬਹੁਤ ਆ ਗਏ ਇਹਦੇ ਵਿੱਚ ਅਤੇ ਪੋਲੀਟੀਸ਼ਨ ਬਹੁਤ ਆ ਗਏ ਆ, ਅਤੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ, ਚਲਾਉਣਾ ਤਾਂ ਹੈਗਾ ਆਪਦਾ ਕੰਮ।
ਪੋਲੀਟੀਸ਼ਨ ਦੇ ਵਿੱਚ। ਹਾਂ, ਤੇ ਜੇ ਗੱਲ ਕਰੀਏ ਹੁਣ brampton ਦੇ ਵਿੱਚ ਜਿਹੜਾ ਹੈਗਾ ਜ਼ਿੰਦਗੀ ਦੀ ਸਟੂਡੈਂਟਾਂ ਦੀ, ਤੁਸੀਂ ਕਿਹਾ ਵੀ ਕੰਮ ਥੋੜ੍ਹਾ ਜਿਹਾ ਘੱਟ ਆ, ਵੈਸੇ ਹੁਣ ਪਲੱਸ 2 ਤੋਂ ਬਾਅਦ ਬੰਦ ਵੀ ਕਰਤਾ ਹੈ ਨਾ, ਤੇ ਹੁਣ ਜਦੋਂ ਰੀਸੈਂਟਲੀ ਹੁਣ ਕਿੱਦਾਂ ਦਾ ਪ੍ਰਭਾਵ ਰਹਿੰਦਾ ਇਹਨਾਂ ਚੀਜ਼ਾਂ ਦਾ ਹੁਣ ਲੋਕਾਂ 'ਤੇ ਕੀ ਪਊਗਾ? ਤੇ ਦੂਸਰਾ ਇਹ ਆ ਵੀ ਜਿੰਨੀਆਂ ਵੀ ਐਡਸ ਵਗੈਰਾ ਦੇਖਦਾ ਹਜੇ ਵੀ ਤੁਹਾਡੇ ਬੱਸ ਸਟੈਂਡਾਂ 'ਤੇ ਹੈ ਨਾ ਜਾਂ ਹਰ ਥਾਂ 'ਤੇ ਲਗਭਗ ਕਿਸੇ ਨਾ ਕਿਸੇ ਆਪਾਂ ਕਹੀਏ ਇੰਡੀਅਨ ਕਮਿਊਨਿਟੀ ਦੇ ਬੰਦਿਆਂ ਦੀਆਂ ਹੁੰਦੀਆਂ, ਉਹ ਜ਼ਿਆਦਾਤਰ ਕਾਹਦੀਆਂ ਐਡਾਂ?
ਜ਼ਿਆਦਾਤਰ ਐਡਾਂ ਹੈਗੀਆਂ ਇੱਥੇ ਜਦੋਂ ਕੋਈ ਵੀ ਕਿਸੇ ਨੇ ਚੀਜ਼ ਸੈੱਲ ਕਰਨੀ ਹੁੰਦੀ ਆ ਆਪਦੀ, ਐਡ ਲਾ ਆਉਂਦਾ ਵਾ।
ਹੂੰ
ਜਿਵੇਂ ਕਿ ਮੰਨ ਲਓ ਕਿਸੇ ਨੇ ਬੱਸ ਸਟੈਂਡਾਂ 'ਤੇ ਕਈ ਵਾਰੀ ਬੇਸਮੈਂਟ ਰੈਂਟ 'ਤੇ ਲੈਣੇ ਉਸ ਤੋਂ ਬੱਚਿਆਂ ਨੇ, ਜਿੱਥੇ ਖੜ੍ਹਦੇ ਹੁੰਦੇ ਬੱਚਿਆਂ ਨੂੰ, ਉੱਥੋਂ ਉਹਨਾਂ ਨੂੰ ਬਿਜ਼ਨਸ ਮਿਲਦਾ ਵਾ, ਤੋ ਇਸੇ ਕਰਕੇ ਉਹ ਐਡਾਂ ਉੱਥੇ ਲਾ ਦਿੰਦੇ ਆ।
ਹੂੰ ਹੂੰ। ਅਸਲ ਦੇ ਵਿੱਚ ਇਹ ਗੱਲ ਮੈਂ ਤਾਂ ਪੁੱਛਿਆ ਕਿਉਂਕਿ ਜਿਹੜਾ ਹੈ ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਜੇਕਰ ਕਿਸੇ ਦੇਸ਼ ਦਾ ਕੁਛ ਵੀ ਦੇਖਣਾ ਨਾ ਤਾਂ ਜਿਹੋ ਜਿਹੀ ਐਡ ਲੱਗੀ ਹੁੰਦੀ ਹੈ ਉਹੋ ਜਿਹੀ ਡਿਮਾਂਡ ਹੁੰਦੀ ਉੱਥੇ। ਜਿਵੇਂ ਆਪਾਂ ਬਿਹਾਰ ਦੇ ਵਿੱਚ ਜਾ ਕੇ ਤਾਂ ਤੁਹਾਨੂੰ ਪਾਨ ਮਸਾਲੇ ਹੀ ਦਿਸਣਗੇ, ਵੀ ਉਦੋਂ ਪਤਾ ਵੀ ਉੱਥੇ ਜਿਹੜਾ ਹੈਗਾ ਆਹ ਖਾਣ ਵਾਲੇ ਵੱਧ ਆ, ਹੈ ਨਾ। ਜੇ ਆਪਾਂ ਸਾਊਥ ਇੰਡੀਆ ਦੇ ਵਿੱਚ ਜਾਂਦੇ ਹਾਂ ਤਾਂ ਸੋਨੇ ਵਾਲੇ ਐਡਾਂ ਹੁੰਦੀਆਂ ਜਿਵੇਂ, ਹੈ ਨਾ, ਵੀ ਉੱਥੇ ਸੋਨਾ ਵੱਧ ਆ, ਤੇ ਇੱਥੇ ਬੇਸਮੈਂਟਾਂ ਵਾਲਿਆਂ ਦੀਆਂ ਹੀ ਐਡਾਂ, ਹੈ ਨਾ, ਇੱਥੇ ਬੇਸਮੈਂਟਾਂ ਦੀਆਂ ਐਡਾਂ।
ਜਿਵੇਂ ਪੰਜਾਬ 'ਚ ਆਈਲੈਟਸ ਦੀਆਂ ਐਡਾਂ ਹੈ, ਇੱਥੇ ਬੇਸਮੈਂਟ 'ਤੇ ਐਡਾਂ।
ਤੇ ਹੁਣ ਮੈਂ ਤੁਹਾਡੇ 'ਤੇ ਆਪਦੇ ਪਰਸਨਲ ਐਕਸਪੀਰੀਅੰਸ 'ਤੇ ਆਉਣਾ ਬਾਈ, ਇਹ ਤਾਂ ਜਾਣਨ ਦੀਆਂ ਗੱਲਾਂ। ਮੰਨ ਲਓ ਤੁਸੀਂ ਕਿੱਥੋਂ ਸ਼ੁਰੂ ਕੀਤਾ ਸੀ, ਕਿੰਨੇ ਇਨਵੈਸਟਰ ਤੋਂ ਲਿਆਏ ਸੀਗੇ ਕਿ ਤੇ ਅੱਜ ਕਿੱਥੋਂ ਤੱਕ ਪਹੁੰਚਿਆ ਸਾਰੀਆਂ ਚੀਜ਼ਾਂ?
ਆਪਾਂ ਇਹ ਨਹੀਂ ਕਹਿ ਸਕਦੇ, ਜਦੋਂ ਅਸੀਂ ਆਏ ਸੀ ਉਦੋਂ ਡਾਲਰ ਦੀ ਵੈਲਿਊ ਸੀਗੀ 18 ਕੁ ਰੁਪਈਏ ਸੀ ਵੈਲਿਊ। ਅਸੀਂ ਮੇਰਾ ਖਿਆਲ 1000 ਕੁ ਡਾਲਰ ਲੈਂਦਾ ਉਹ ਨਾਲ ਆਣ ਕੇ ਇੱਥੇ ਪਹਿਲਾਂ ਲੇਬਰ ਕੀਤੀ ਅਤੇ ਠੀਕ ਸੀ ਪੈਸੇ। ਫਿਰ ਮੈਂ ਇਲੈਕਟ੍ਰੀਸ਼ਨ ਦਾ ਕੋਰਸ ਕੀਤਾ ਅਤੇ ਫਿਰ ਜੋਬ ਕੀਤੀ।
ਹੂੰ
ਜੋਬ ਕਰਕੇ ਸੋਹਣੇ ਪੈਸੇ, 70-75 ਹਜ਼ਾਰ ਡਾਲਰ ਸੈਲਰੀ ਸੀ ਉਹਨਾਂ ਟਾਈਮਾਂ 'ਚ।
ਹੂੰ
ਅਤੇ ਉਹਨਾਂ ਟਾਈਮਾਂ 'ਤੇ ਘਰ ਸਸਤੇ ਸੀ, ਐਵਰੀਥਿੰਗ ਸਸਤਾ ਸੀ, ਜੋਬਾਂ ਜਿਵੇਂ ਇਸ ਵਕਤ ਆਪੋਜ਼ਿਟ ਹੈ।
ਕਿੰਨਾ ਸੀ ਉਦੋਂ ਘਰ ਦਾ ਰੇਟ ਤੇ ਅੱਜ ਦਾ ਘਰ ਦਾ ਰੇਟ?
ਉਹਨਾਂ ਦਿਨਾਂ 'ਚ ਜੇ ਅੱਜ ਤੱਕ ਵਧੀਆ ਘਰ $100,000 ਅਤੇ ਅੱਜ ਉਹੀ ਘਰ ਆ ਮਿਲੀਅਨ ਡਾਲਰਸ।
ਅੱਛਾ।
ਜੋਬਾਂ ਦਾ ਫਰਕ ਟੋਟਲੀ ਡਿਫਰੈਂਸ। ਉਦੋਂ ਵੱਧ ਪੈਸੇ ਬਣਦੇ ਸੀ, ਮਹਿੰਗਾਈ ਘੱਟ ਸੀ।
ਹੂੰ
ਹੁਣ ਉਸ ਟਾਈਮ ਬੇਸਮੈਂਟ ਦਾ ਰੈਂਟ ਜਾਂ ਅਪਾਰਟਮੈਂਟ ਦਾ ਰੈਂਟ 400 ਜਾਂ $500 ਟੂ ਬੈਡਰੂਮਸ। ਅਸੀਂ ਜਦੋਂ ਲਈ ਹੈ ਪਹਿਲਾਂ ਟੂ ਬੈਡਰੂਮ ਅਪਾਰਟਮੈਂਟ ਸੀ, ਉਹਦਾ ਰੈਂਟ $400 ਸੀ।
ਹੂੰ ਹੂੰ
ਅਤੇ that time ਵਾਸ ਤੇਲ ਵਾ ਜਿਹੜਾ ਗੈਸ ਲਾ ਲਾ ਤੂੰ ਵੀ ਉਦੋਂ 20-22 ਸੈਂਟ ਨੂੰ ਲੀਟਰ, ਹੁਣ ਇਸ ਵਕਤ $1.50 ਨੂੰ ਲੀਟਰ ਹੈ।
ਹੂੰ।
ਜਾਂ ਟੋਟਲੀ ਜ਼ਮੀਨ ਅਸਮਾਨ ਦਾ ਫਰਕ ਹੈ ਇਸ ਵਕਤ।
ਤੇ ਜੇ ਫਿਰ ਉਦੋਂ ਬਾਅਦ ਤੁਸੀਂ ਜਦੋਂ ਟਰੱਕਿੰਗ ਲਾਈਨ 'ਚ ਆਏ ਆ, ਫਿਰ ਪਹਿਲੇ ਦਿਨ ਹੀ ਇੰਨੇ ਟਰੱਕ ਪਾਲੇ ਸੀ, ਅੱਜ ਤੁਹਾਡੇ ਕੋਲ ਕਿੰਨੇ ਟਰੱਕ ਆ ਤੇ ਉਦੋਂ ਕਿੰਨੇ ਤੋਂ ਸ਼ੁਰੂ ਕੀਤਾ ਸੀ ਬਾਈ?
ਆਪਾਂ ਸ਼ੁਰੂ ਤਾਂ ਆਪਾਂ ਹਮੇਸ਼ਾ ਹੀ ਬੰਦਾ ਪਹਿਲਾਂ ਇੱਕ ਟਰੱਕ ਤੋਂ ਸ਼ੁਰੂ ਕਰਦਾ ਵਾ, ਹੌਲੀ ਹੌਲੀ ਨਾਲ ਦੀ ਨਾਲ ਕੰਮ ਵਧਾਈ ਜਾਂਦਾ ਬੰਦਾ। ਇਸ ਵਕਤ ਹੈਗੇ ਆਪਣੇ ਕੋਲੇ 75 ਕੁ ਟਰੱਕ ਹੈਗੇ ਇਸ ਵਕਤ।
ਹੂੰ
ਅਤੇ ਪ੍ਰਾਪਰਟੀ, ਹਾਂ ਮੈਂ ਇਹ ਕਹੂੰਗਾ ਵੀ ਜਿਹੜੇ ਇੱਥੇ ਹੈਗੇ ਆ ਜਿਹੜਾ property is best to buy, commercial property ਜਿਹੜੀ ਕੈਨੇਡਾ ਦੇ ਵਿੱਚ ਤੁਸੀਂ ਕੰਮ ਬਿਜ਼ਨਸ ਕਰਨਾ, ਪਹਿਲਾਂ ਪ੍ਰਾਪਰਟੀ ਨੂੰ ਹੋਲਡ ਕਰੋ, ਫਿਰ ਬਿਜ਼ਨਸ ਨੂੰ ਅਪਗ੍ਰੇਡ ਕਰੋ।
ਹੂੰ। ਠੀਕ ਆ, ਮਤਲਬ ਪ੍ਰਾਪਰਟੀ ਜਿਹੜੀ ਹੈਗਾ ਉਹ ਇੱਥੇ ਬਹੁਤ ਜ਼ਿਆਦਾ ਵੱਧਦੀ ਆ ਐਜ਼ ਕੰਪੇਅਰ ਟੂ ਦੂਜੇ ਬਿਜ਼ਨਸਾਂ ਦੇ, ਹੈ ਨਾ।
ਹਾਂ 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 ਹਾਂ,
ਤੇ ਜਿਵੇਂ ਬਾਈ ਹੁਣ ਮੰਨ ਲਾ ਅੱਜ ਆਪਣੇ ਬੰਦੇ ਆ ਜਿਹੜੇ ਮਗਰ ਪੈ ਗਏ, ਤੇ ਮੰਨ ਲਓ ਚਾਹੇ ਤਾਂ ਜੇਕਰ ਆਇਲਸ ਮਗਰ ਪੈ ਗਏ ਉਹ ਫੇਲ ਕਰਕੇ ਛੱਡੇ, ਹੈ ਨਾ, ਕੈਨੇਡਾ ਮਗਰ ਵੀ ਜੇ ਹੁਣ ਕੰਮਾਂ ਦੇ ਵਿੱਚ ਜਿਵੇਂ ਸਾਡੇ ਬੰਦੇ ਟਰੱਕਿੰਗ ਦੇ ਵਿੱਚ ਜ਼ਿਆਦਾ ਆਉਂਦੇ ਆ, ਹੈ ਨਾ, ਕਿਉਂਕਿ ਤੁਸੀਂ ਟਰੱਕਿੰਗ ਦੇ ਵਿੱਚ ਹੈਗੇ ਹੋ, ਬਿਜ਼ਨਸ ਦੇ ਵਿੱਚ, ਤੇ ਕਿੱਦਾਂ ਦੇ ਚੈਲੰਜ ਆ ਉਹਨਾਂ ਨੂੰ ਖਾਸ ਕਰਕੇ, ਕਿਉਂਕਿ ਮੇਰੇ ਵਰਗਾ ਜਦੋਂ ਆਉਂਦਾ ਹੀ ਹੈ ਪਿੰਡ 'ਚ ਪਹਿਲਾਂ ਲਾਇਸੈਂਸ ਹੀ ਬਣਾ ਕੇ ਲਿਆਉਂਦਾ ਵੀ ਯਾਰ ਉੱਥੇ ਜਾ ਕੇ ਟਰੱਕ 'ਤੇ ਚੜ੍ਹ ਜਾਂਗੇ।
ਬੜਾ ਸੋਹਣਾ ਕੁਐਸਚਨ ਪੁੱਛਿਆ ਇਹ। ਮੈਂ ਹਮੇਸ਼ਾ ਹੀ ਜਿਹੜਾ ਮੇਰੇ ਕੋਲ ਆਉਂਦਾ ਕੋਈ ਬੰਦਾ ਨੌਲੇਜ ਲੈਣ ਵਾਸਤੇ, ਮੈਂ ਹਮੇਸ਼ਾ ਕਦੇ ਨਹੀਂ ਕਹਿੰਦਾ ਟਰੱਕ ਦਾ ਲਾਇਸੈਂਸ ਲੈ। ਅੱਜ ਟਰੱਕਿੰਗ ਦਾ ਟੋਟਲੀ ਡਿਫਰੈਂਟ ਹੋ ਗਿਆ ਉਹਦੇ ਵਿੱਚ, ਕਿਉਂਕਿ ਇਹਦੇ ਵਿੱਚ ਜਦੋਂ ਵੀ ਕਿਹੜਾ ਬੱਚਾ ਆਉਂਦਾ ਸਭ ਟਰੱਕ 'ਤੇ ਆਉਂਦਾ ਹੈ। ਬਥੇਰੀ ਵਾਰ ਬੱਚਿਆਂ ਨੂੰ ਗਾਈਡ ਵੀ ਕੀਤਾ ਵੀ ਤੁਸੀਂ ਹੋਰ ਕੰਮ ਲਓ, ਜਿਵੇਂ AC ਠੀਕ ਵਾਲਾ, ਹੀਟਿੰਗ, ਪਲੰਬਿੰਗ, ਬੜਾ ਪੈਸਾ ਬਣਦਾ ਉਹਨਾਂ ਚੀਜ਼ਾਂ 'ਚ।
ਹੂੰ
ਪਰ ਟਰੱਕਿੰਗ ਦੇ ਵਿੱਚ ਇਸ ਵਕਤ ਮੈਂ ਸੁਜੈਸਟ ਨਹੀਂ ਕਰੂੰਗਾ ਵੀ ਕਿਸੇ ਨੂੰ ਬੰਦਾ ਕੋਈ ਟਰੱਕਿੰਗ 'ਚ ਆਵੇ। ਇਸ ਵੀ ਇਹਦੇ 'ਚ ਇੰਨਾ ਕੁ ਸਲੋਅ ਹੋ ਗਿਆ, ਡੈੱਡ ਹੋਇਆ ਪਿਆ ਕੰਮ ਟਰੱਕਿੰਗ ਦਾ, ਕਿਉਂਕਿ ਡਰਾਈਵਰ ਬਹੁਤ ਵੱਧ ਚੁੱਕੇ ਆ ਅਤੇ ਕੰਮ ਆਲਰੇਡੀ ਘੱਟ ਚੁੱਕਿਆ ਇਸ ਵਕਤ।
ਹੂੰ ਤੇ ਜਿਵੇਂ ਆਪਾਂ ਰਾਤ ਗੱਲ ਕਰ ਰਹੇ ਸੀ ਕਿ ਕਿਉਂਕਿ ਹਰ ਇੱਕ ਬੰਦਾ ਜਿਵੇਂ ਮਾਪਿਆਂ ਨੂੰ ਵੀ ਹੁੰਦਾ ਵੀ ਯਾਰ 20-25 ਲੱਖ ਲੱਗਿਆ, ਹੁਣ ਤਾਂ ਮੈਨੂੰ ਲੱਗਦਾ ਜ਼ਿਆਦਾ ਹੀ ਲੱਗਣ ਲੱਗ ਗਏ ਸ਼ਾਇਦ, ਹੈ ਨਾ, 25-30 ਲੱਖ ਲੱਗਿਆ ਵੀ ਉਹਨੂੰ ਅਸੀਂ ਕਿਸ ਤਰ੍ਹਾਂ ਗੇਨ ਕਰੀਏ। ਤੁਸੀਂ ਜਿਵੇਂ ਕਹਿੰਦੇ ਵੀ 1-2 ਸਾਲ ਬੰਦੇ ਨੂੰ ਇਸ ਦੇਸ਼ ਨੂੰ ਦੇਣੇ ਪੈਂਦੇ, 2-3 ਸਾਲ, ਉਹ ਕਿੱਦਾਂ?
ਹਾਂ, ਉਹ ਜੇ ਤਾਂ ਕੋਈ ਆਪਾਂ ਕਹਿੰਦੇ ਹਾਂ ਵੀ ਆਉਂਦਾ ਬੰਦਾ ਰਿਚ ਨਹੀਂ ਹੁੰਦਾ ਇੱਥੇ, ਆਪਾਂ ਇਹ ਕੰਟਰੀ ਨੂੰ ਟਾਈਮ ਦੇਣਾ ਪੈਂਦਾ।
ਹੂੰ
ਆਪਣੇ ਹੁਣ ਜਿਹਨੇ ਬੱਚੇ ਉੱਪਰ ਕੰਮ ਕਰਦੇ ਆ, ਉਹਨਾਂ ਨੂੰ ਦੱਸੀਦਾ ਵੀ ਓਵਰਨਾਈਟ ਕਦੇ ਵੀ ਬੰਦਾ ਰਿਚ ਨਹੀਂ ਹੁੰਦਾ, ਕਿਸੇ ਵੀ ਕੰਟਰੀ 'ਚ ਨਹੀਂ ਹੁੰਦਾ।
ਹੂੰ
ਤਾਂ ਕੰਟਰੀ ਬਹੁਤ ਚੰਗੀ ਹੈ, ਇਹਨੂੰ ਟਾਈਮ ਦਿਓ, ਇਹ ਤੁਹਾਨੂੰ ਫਿਰ ਸਾਰਾ ਕੁਝ ਦਿੰਦੀ ਹੈ ਇਹ। ਜੇ ਤੁਸੀਂ ਆਪਣੇ ਚੰਗੇ ਦਿਮਾਗ ਨਾਲ, ਚੰਗੇ ਅਸੂਲਾਂ ਨਾਲ ਤੁਰਦੇ ਆ ਤੁਸੀਂ, ਤਾਂ it is good.
ਹੂੰ ਮਤਲਬ ਕਿ ਸਮਾਂ ਦੇਣਾ ਪੈਂਦਾ। ਤੇ ਅੱਜ ਜਿਸ ਤਰ੍ਹਾਂ ਦੇ ਪੰਜਾਬ ਦੇ ਵਿੱਚੋਂ ਮਾਈਗ੍ਰੇਸ਼ਨ ਹੋਈ ਹੈ, ਠੀਕ ਆ, ਤੁਸੀਂ ਪੰਜਾਬ ਲਗਭਗ ਬਾਈ ਦਾ ਹਰ ਸਾਲ ਤੁਹਾਡਾ ਗੇੜਾ ਦਾ ਹਰ ਦੂਜੇ ਸਾਲ ਹੁੰਦਾ। ਜੇ ਮੈਂ ਗੱਲ ਕਰਾਂ ਤਾਂ ਕਿਸਾਨੀ ਅੰਦੋਲਨ ਤੋਂ ਲੈ ਕੇ ਅਸੀਂ ਇੱਕ ਦੂਜੇ ਦੇ ਟੱਚ ਆ ਬਾਈ ਵਰਗੇ, ਹੈ ਨਾ। ਤੇ ਮੰਨ ਲਓ ਤੁਸੀਂ ਜਿੰਨਾ ਹੁੰਦਾ ਪਿੰਡਾਂ 'ਚ ਵੀ ਆਪਦੇ, ਹੈ ਨਾ, ਜਿਹੜਾ ਦਾਨ ਵਗੈਰਾ ਕਰਦੇ ਹੋ ਵੀ ਕਿ ਉਹਨੂੰ ਅਪ ਕਰਨ ਵਾਸਤੇ, ਪੰਜਾਬ ਦਾ ਫਿਊਚਰ ਤੇ ਕੈਨੇਡਾ ਦੇ ਫਿਊਚਰ ਨੂੰ ਕਿੱਦਾਂ ਦੇਖਦੇ ਹੋ?
ਇਸ ਵਕਤ ਬੜੀ ਪਰੇਸ਼ਾਨੀ ਹੈ, ਪੰਜਾਬ ਖਾਲੀ ਹੋ ਰਿਹਾ, ਪਰ ਜਿਹੜੇ ਬੱਚੇ 20-25 ਲੱਖ ਰੁਪਏ ਲਾ ਕੇ ਆ ਰਹੇ ਆ ਇੱਥੇ, ਵੈਸੇ ਉਹ ਹੈ ਤਾਂ ਰੋਂਗ। ਜੇ ਇੰਨੇ ਪੈਸਿਆਂ ਨਾਲ ਉੱਥੇ ਕੰਮ ਸ਼ੁਰੂ ਕਰ ਲੈਣ ਤਾਂ ਉੱਥੇ ਸ਼ਾਇਦ ਜ਼ਿਆਦਾ ਪ੍ਰੋਗਰੈਸ ਕਰਨ, ਕਿਉਂਕਿ ਉੱਥੋਂ ਜ਼ਮੀਨਾਂ ਵੇਚ ਕੇ ਜਦੋਂ ਇੱਧਰ ਨੂੰ ਆਉਂਦਾ ਬੱਚਾ, ਇੱਥੇ ਆਣ ਕੇ ਜਦੋਂ ਵੇਖਦਾ ਵੀ ਕੈਨੇਡਾ ਦੇ ਵਿੱਚ ਇੰਨਾ ਕੁਛ ਕਰ ਨਹੀਂ ਸਕਦੇ, ਮਹਿੰਗਾਈ ਬਹੁਤ ਹੈ, ਉਹ ਫਿਰ ਦੋ ਚਿੱਤੀ 'ਚ ਪੈ ਜਾਂਦਾ। ਉਹ ਨਾ ਉੱਧਰ ਜੋਗਾ ਨਾ ਉੱਧਰ ਜੋਗਾ, ਵਿਚਾਲੇ ਖੜ੍ਹ ਜਾਂਦਾ ਹੈ।
ਹੂੰ
ਹੁਣ ਕਈ ਵਾਰੀ ਵੇਖਿਆ ਹੋਣਾ ਇੱਥੇ ਕਿੰਨੀਆਂ ਆਪਣੇ ਐਵਰੀ ਡੇ ਜਦੋਂ ਖੋਲ੍ਹਦੇ ਆ ਤੁਸੀਂ ਫੇਸਬੁੱਕ ਖੋਲ੍ਹਦੇ ਆ, ਹਾਰਟ ਅਟੈਕ ਹੋ ਗਿਆ ਜੀ, ਕਿੰਨਾ ਹੋ ਗਿਆ, that's kind of ਵੀ ਲੋਕ ਇੱਥੇ ਆਣ ਕੇ ਪਰੇਸ਼ਾਨ ਹੋ ਜਾਂਦੇ ਇੱਥੇ ਆਣ ਕੇ ਇੱਕਦਮ, ਕਿਉਂਕਿ ਬੱਚਾ ਇੱਕ ਤਾਂ ਹੁੰਦਾ ਵਾ ਅੰਡਰ ਲਾਈਕ 20-20, 22-22 ਸਾਲ ਦੇ ਬੱਚੇ ਆ ਜਾਂਦੇ ਇੱਥੇ, ਆਪਣੇ ਇੰਡੀਆ ਵਾਲੇ ਤੋਰ ਦਿੰਦੇ ਇੱਥੇ ਉਹਨਾਂ ਨੂੰ, ਇੱਥੇ ਵਿਚਾਰਿਆਂ ਨੂੰ।
ਹਾਂ ਹੂੰ ਹੂੰ
ਚਲੋ ਉਹਨਾਂ ਦੀ ਮਜਬੂਰੀਆਂ ਹੋ ਸਕਦੀਆਂ, ਹਰੇਕ ਦੀ ਮਜਬੂਰੀ ਹੋ ਸਕਦੀ, ਪਰ ਜੇ 25 ਲੱਖ ਲਾ ਕੇ ਆਉਣਾ, ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਕੰਮ ਕੀਤਾ ਜਾਵੇ, ਰਲ ਮਿਲ ਕੇ ਕੀਤਾ ਜਾਵੇ, ਮੰਨ ਲਓ ਚਾਰ ਸਟੂਡੈਂਟ ਆਉਂਦੇ ਆ, ਤਿੰਨ ਚਾਰ ਆਉਂਦੇ ਆ ਸਟੂਡੈਂਟ, ਰਲ ਕੇ ਕੰਮ ਕੀਤਾ ਜਾਵੇ ਅੱਜ ਕਰ ਸਕਦੇ, ਮੇਰੇ ਖਿਆਲ ਵੀ ਉੱਥੇ ਬੈਟਰ ਹੈ।
ਤੇ ਜਿਹੜਾ ਪੰਜਾਬ ਦੇ ਵਿੱਚ ਦੇਖਿਆ ਜਾਵੇ ਹੁਣ ਜ਼ਮੀਨਾਂ ਦੇ ਰੇਟ ਆ ਬਾਈ, ਠੀਕ ਹੈ, ਜੇ ਮੰਨ ਲਾ ਤੁਸੀਂ ਸੀਗੇ, ਤੁਸੀਂ ਇੱਥੇ ਕਮਾਈਆਂ ਕੀਤੀਆਂ ਪੰਜਾਬ ਦੇ ਵਿੱਚ, ਚਲੋ ਵੱਡੇ ਟੂਰਨਾਮੈਂਟ ਕਰਾਏ, ਚਾਹੇ ਪਿੰਡਾਂ 'ਚ ਲੋਕਾਂ ਦੀ ਮਦਦ ਕਰਦੇ, ਚਾਹੇ ਜ਼ਮੀਨਾਂ ਖਰੀਦੀਆਂ, ਹੈ ਨਾ, ਬਿਜ਼ਨਸ ਖਰੀਦਦੇ ਤੁਸੀਂ। ਤੇ ਪਿਛਲੇ ਲਗਭਗ ਮੈਂ ਕਹਿਣਾ 5-6 ਸਾਲਾਂ ਤੋਂ ਤਾਂ ਜਿੰਨੇ ਵੀ ਇੱਥੇ ਆਏ ਆ, ਜਾਂ ਪਤਾ ਹੋ ਸਕਦਾ ਮੈਂ ਰੋਂਗ ਹੋਵਾਂ, ਕੋਈ ਇੱਕ ਅੱਧਾ ਕਰ ਗਿਆ ਹੋਵੇ, ਪਰ ਅੱਗੇ ਤੁਸੀਂ ਜਦੋਂ ਆਉਂਦੇ ਸੀਗੇ ਤੁਸੀਂ ਪਿੰਡ ਪੈਸੇ ਭੇਜਦੇ ਸੀਗੇ, ਤੇ ਹੁਣ ਕਿਤੇ ਪੈਸੇ ਗਏ ਨਹੀਂ ਉਹ ਪੈਸੇ।
ਹੁਣ ਪੈਸੇ ਜਿਹੜੇ ਪਹਿਲਾਂ ਭੇਜੇ ਲੋਕਾਂ ਨੇ, ਵਾਪਸ ਆ ਰਹੇ ਆ ਉੱਥੋਂ।
ਅੱਛਾ,
ਹਾਂ, ਇੱਕ ਕੁਐਸਚਨ ਸੀ, ਕਿਸੇ ਨੇ ਪੁੱਛਿਆ ਵੀ ਕਹਿੰਦੇ ਵੀ ਇੱਥੇ ਜਿਹੜੇ ਪੰਜਾਬੀ ਲੋਕ ਆਉਂਦੇ ਆ, ਇਹ ਸਾਰਾ ਪੈਸਾ ਵਾਪਸ ਭੇਜੀ ਜਾਂਦੇ ਆ।
ਓਕੇ।
ਉਹਨਾਂ ਟਾਈਮ ਦੀ ਸਰਕਾਰ ਕਹਿੰਦੇ ਵੀ ਇਹ ਪੈਸਾ ਵਾਪਸ ਆਊ ਵਿਦ ਸਮੇਤ ਵਿਆਜ, ਉਹ ਆ ਵੀ ਰਿਹਾ ਇਸ ਵਕਤ।
ਹੂੰ।
ਅੱਜ ਕੱਲ੍ਹ ਲੋਕੀ ਉੱਥੇ ਜ਼ਮੀਨਾਂ ਵੇਚ ਕੇ ਪੈਸਾ ਇੱਧਰ ਨੂੰ ਆ ਰਿਹਾ ਐਵਰੀ ਡੇ, ਹਰੇਕ ਪੰਜਾਬ ਸੇਲ 'ਤੇ ਲੱਗਾ ਵਾ।
ਤੁਹਾਨੂੰ ਕੀ ਲੱਗਦਾ ਫਿਰ ਇਹ ਸਰਕਾਰ ਦੀ ਪਾਲਿਸੀ ਹੈ ਇਹਨਾਂ ਦੀ ਵੀ ਇਹਨਾਂ ਦੇ ਦਿਮਾਗ ਟੋਕਰਿਆਂ ਜਿੱਡੇ ਵੀ ਆਪਾਂ ਮੰਨ ਲਾ ਕੌਲੀਆਂ ਜਿੱਡੇ ਦਿਮਾਗਾਂ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਵੀ ਗੱਲ ਬਣਨੀ ਕੀ ਇੱਥੇ ਕਹਾਣੀ?
ਇਹ ਤਾਂ ਐਕਚੁਅਲੀ ਹੁਣ ਜਿੱਥੇ ਪਤਾ ਕੀ ਇੱਥੇ ਆਪਾਂ ਜਾਂਦੇ ਹਾਂ ਜਿੱਥੇ ਵੀ ਹਾਂ ਸਹੂਲਤਾਂ ਵਾ, ਇੱਥੇ ਸਹੂਲਤਾਂ ਮਗਰ ਭੱਜਦੇ ਹਾਂ ਆਪਾਂ।
ਹੂੰ।
ਇੱਥੇ ਸਹੂਲਤਾਂ ਬਹੁਤ ਹੈਗੀਆਂ, ਬਹੁਤ ਜ਼ਿਆਦਾ ਸਹੂਲਤਾਂ ਹੈ, ਆਪਾਂ ਉੱਧਰ ਤੁਰਦੇ ਹਾਂ। ਪਰ ਇੱਥੇ ਇਸ ਵਕਤ ਉਹ ਚੀਜ਼ ਨਹੀਂ ਰਹਿ ਗਈ ਜਿਹੜੀ ਅੱਜ ਤੋਂ 25-30 ਸਾਲ ਪਹਿਲਾਂ ਸੀ ਜਾਂ 10 ਸਾਲ ਸੀ।
ਉਹ ਕਿਹੜੀ ਚੀਜ਼ ਸੀ? ਉਹ ਕਿਹੜੀ ਚੀਜ਼ ਸੀ?
ਉਹ ਟਾਈਮ ਸੀਗਾ ਜਿਹੜਾ ਉਦੋਂ ਕੰਮਕਾਰ ਤੁਹਾਨੂੰ ਬੜੇ ਵਧੀਆ ਈਜ਼ੀ ਮਿਲ ਜਾਂਦੇ ਸੀ।
ਹੂੰ।
ਜਿਵੇਂ ਕਿ ਅੱਜ ਕੱਲ੍ਹ ਹੁਣ ਬੱਚੇ ਆਉਂਦੇ ਆ, ਵਿਚਾਰਿਆਂ ਨੂੰ ਕੰਮ ਕਾਰ ਨਹੀਂ ਮਿਲਦੇ।
ਹੂੰ।
ਉਹਨਾਂ ਦਿਨਾਂ 'ਚ ਤੁਸੀਂ ਅੱਜ ਉਤਰੋ ਜਹਾਜ਼, ਦੂਜੇ ਦਿਨ ਕੰਮ 'ਤੇ ਜਾ ਵੜੋ, ਸੋਹਣੇ ਪੈਸੇ ਬਣਦੇ ਸੀ। ਅਤੇ ਕਈ ਲੋਕ ਇਵੇਂ ਹੀ ਸੋਚਦੇ ਵੀ ਸ਼ਾਇਦ ਉੱਦਾਂ ਦਾ ਹੀ ਹੋਊਗਾ ਜਿਵੇਂ ਪਹਿਲਾਂ।
ਉੱਦਾਂ ਦੀ ਕੈਨੇਡਾ।
ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਦੋਂ ਇੰਡੀਆ ਜਾਂਦੇ ਹੁੰਦੇ ਆ, ਉਦੋਂ ਵੇਖਿਆ ਕਰੋ ਵੀ ਹਰੇਕ ਬੰਦੇ ਦਾ ਪੁੱਛਿਆ ਕਰੋ, ਭਾਈ ਕੀ ਕੰਮ ਕਰਦੇ ਆ ਤੁਸੀਂ ਉੱਥੇ, ਦੱਸੋ ਵੀ ਤੁਸੀਂ ਵੀ ਕਿਵੇਂ ਰਹਿੰਦੇ ਆ ਉੱਥੇ।
ਹੂੰ।
ਇਹ ਨਾ ਵੇਖੋ ਤੁਸੀਂ ਉਹਦੇ ਮਗਰ ਲੱਗ ਕੇ ਤੁਸੀਂ ਸਿੱਧਾ ਠਾਹ ਸੋਟਾ ਮਾਰਿਆ ਜ਼ਮੀਨ ਵਿੱਚ ਇੱਧਰ ਆ ਗਏ ਪਹਿਲਾਂ ਪੂਰਾ।
ਨਹੀਂ, ਇਹਦੇ 'ਚ ਜੇ ਗੱਲ ਕਰਾਂ ਤੁਹਾਡੀ ਗੱਲ, ਵੈਸੇ ਇਹਦੇ 'ਚ ਕਸੂਰ ਮੈਨੂੰ ਲੱਗਦਾ ਥੋੜ੍ਹਾ NRIਆਂ ਦਾ ਵੀ ਹੈ।
ਹਾਂ।
ਕਾਰਨ ਕੀ ਹੈ ਕਿ ਤੁਸੀਂ ਮੰਨ ਲਓ ਪਿੰਡਾਂ 'ਚ ਮਹਿਲ ਖੜ੍ਹੇ ਕਰ ਆਏ, ਠੀਕ ਹੈ, ਮਹਿਲਾਂ 'ਚ ਰਿਹਾ ਵੀ ਕੋਈ ਨਹੀਂ, ਅਤੇ ਮੇਰੇ ਵਰਗੇ ਜਿਹੜੇ ਨਵੇਂ ਮੁੰਡੇ ਉੱਠੇ ਉਹਨਾਂ ਨੇ ਦੇਖਿਆ ਵੀ ਇਹ ਕਿਵੇਂ ਬਣੇ ਆ, ਅਤੇ ਫਿਰ ਉਹਨਾਂ 'ਚ ਕਿਉਰਿਓਸਿਟੀ ਪਈ ਅਤੇ ਫਿਰ ਇੱਧਰ ਆਏ।
ਯੈਪ। ਹਾਂ, ਇਹ ਵੀ ਗੱਲ ਹੈ ਨਾ ਫਾਲਟ ਵਿੱਚ। ਪਰ ਉਹਨਾਂ ਦਿਨਾਂ ਦੇ ਵਿੱਚ ਜਦੋਂ ਕੋਠੀਆਂ ਪਾਈਆਂ ਗਈਆਂ ਸੀ ਨਾ, ਅਸੀਂ ਵੀ ਸੋਚਦੇ ਵੀ 4-5 ਸਾਲ ਲਾ ਕੇ ਬਾਹਰ ਲਾ ਕੇ ਆ ਜਾਂਗੇ ਵਾਪਸ। ਪਰ ਜਦੋਂ ਬੰਦਾ ਫਿਰ ਇੱਥੇ ਆ ਜਾਂਦਾ, ਫਿਰ ਦਲਦਲ 'ਚ ਘਸ ਜਾਂਦਾ, ਫਿਰ ਨਹੀਂ ਜਾਇਆ ਜਾਂਦਾ।
ਇਹ ਚੀਜ਼ ਤਾਂ ਮਹਿਲ ਪਾਏ ਸੀ ਵੀ ਵਾਪਸ ਮੁੜਾਂਗੇ, ਪਰ ਹੁਣ ਮਹਿਲਾਂ 'ਚ ਜਦੋਂ ਉੱਧਰ ਇੱਧਰ ਨੂੰ ਆਈਦਾ ਤਾਂ ਵੇਖੀਦਾ ਵੀ ਇਹ ਕਾਹਦੇ ਵਾਸਤੇ ਪਾਏ ਸੀ ਇਹ।
ਅੱਛਾ
ਫਿਰ ਹੁੰਦਾ ਵੀ ਇਹ ਸਾਲਾ ਜੋ ਉੱਥੇ ਕਿਤੇ ਸਟਾਰਟਿੰਗ 'ਚ, ਮੈਂ ਤਾਂ ਅੱਜ ਵੀ ਕਹੂੰਗਾ ਤੇਰੇ ਚੈਨਲ ਰਾਹੀਂ ਵੀ ਜਿਹੜੇ ਉੱਥੇ ਘਰ ਪਾਉਂਦੇ ਆ ਜਾਂ ਕੁਛ ਪਾਉਂਦੇ ਆ, ਜੇ ਇੱਥੇ ਰਹਿਣਾ ਚਾਹੁੰਦੇ ਆ ਉਹ ਇੱਥੇ ਸੈੱਟ ਕਰਨ।
ਜੀ,
ਜਿਵੇਂ ਕਿ ਚੀਨੇ ਲੋਕ, ਹਾਂਗਕਾਂਗ ਦੇ ਲੋਕ ਹੈ, ਉਹ ਸਾਰਾ ਕੁਛ ਵੇਚ ਵੱਟ ਕੇ ਇੱਕ ਕੰਟਰੀ ਨੂੰ ਆਪਣਾ ਅਪਣਾਉਂਦੇ ਆ। ਉਹ ਆਪਾਂ ਦੋਹੀਂ ਥਾਈਂ ਰੱਖਦੇ ਹਾਂ ਜਦੋਂ, ਫਿਰ ਬੰਦਾ ਅਪਸੈਟ ਹੁੰਦਾ ਵਾ।
ਪਰ ਉਹ ਗੁਰਦਾਸ ਮਾਨ ਵਾਲੀ ਗੱਲ ਆ ਜਾਂਦੀ ਹੈ ਵੀ ਕਹਿੰਦਾ ਨਾ ਮੈਂ ਮਾਪਿਆਂ ਦੀ ਹੋਈ, ਨਾ ਮੈਂ ਸਹੁਰਿਆਂ, ਨਾ ਪੇਕਿਆਂ ਦੀ ਨਾ ਹੋਈ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਅਸੀਂ ਉਹਨਾਂ ਦਾ ਡੋਲੀ ਬਲੇ ਰਹੇ।
ਹਾਂ
ਮਤਲਬ ਕਿ ਉਹਨਾਂ ਦਾ ਮਾਈਂਡ ਸੈਟ ਕਲੀਅਰ ਆ ਵੀ ਭਾਈ ਆਪਾਂ ਇੱਥੇ ਹੀ ਰਹਿਣਾ। ਸਾਡਿਆਂ ਦਾ ਹਜੇ ਜਿਹੜਾ ਹੈਗਾ ਕਦੇ ਹੁੰਦਾ ਪਿੱਛੇ ਜਾ ਵੜਾਂਗੇ, ਕਦੇ ਹੁੰਦਾ ਅੱਗੇ ਜਾ ਵੜਾਂਗੇ।
ਹਾਂ,
ਇੱਕ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਪੰਜਾਬ ਨੂੰ ਤੁਸੀਂ ਤਾਂ ਜਾਂਦੇ ਰਹਿੰਦੇ ਹੋ ਬਈ, ਦੇਖਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਲਗਾਤਾਰ ਵੱਡੇ ਵੱਡੇ ਮਾਰਗ ਨਿਕਲ ਰਹੇ ਆ, ਹਨਾ, 5-5 6-6 ਮਾਰਗਾਂ ਸੜਕਾਂ ਨਿਕਲ ਰਹੀਆਂ, ਭਾਰਤ ਮਾਲਾ ਪ੍ਰੋਜੈਕਟ ਆ। ਆਉਣ ਵਾਲੇ ਟਾਈਮਾਂ ਦੇ ਵਿੱਚ ਜਿਸ ਤਰ੍ਹਾਂ ਮੈਂ ਵੀ ਘੁੰਮਦਾ ਰਹਿੰਦਾ, ਜਿਹੜਾ ਇਹਨਾਂ ਨੂੰ ਬਾਰਡਰ ਖੁੱਲ੍ਹਣਾ ਹੀ ਪੈਣਾ ਹੈ ਨਾ।
ਖੋਲ੍ਹਣੇ ਪੈਣੇ ਬਾਰਡਰ।
ਤੇ ਉਹ ਜੇ ਆਪਾਂ ਅੱਜ ਤੋਂ 5-10 ਸਾਲਾਂ ਬਾਅਦ ਤੁਹਾਨੂੰ ਲੱਗਦਾ ਕਿਸ ਤਰੀਕੇ ਨਾਲ ਵੀ ਸ਼ਾਇਦ ਪੰਜਾਬ ਦੇ ਵਿੱਚ ਜਿਹੜਾ ਦਿਮਾਗ ਲਾ ਕੇ ਮਤਲਬ ਕੋਈ ਸਮਾਰਟ ਵਰਕ ਕਰੂਗਾ ਜਾਂ ਹਾਰਡ ਵਰਕ ਕਰੂਗਾ, ਉਹ ਮੱਚ ਬੈਟਰ ਹੈ।
ਮੈਂ ਇੱਕ ਗਿਆ ਸੀ ਇੰਡੀਆ, 2 ਮਹੀਨੇ ਲਾ ਕੇ ਆਇਆ ਮੈਂ। ਇੱਥੇ ਕੀਨੀਆ ਵੀ ਗਿਆ, ਯੁਗੰਡਾ ਵੀ ਗਿਆ।
ਹੂੰ
ਉਹਨਾਂ ਨੂੰ ਬਾਰਡਰ ਖੋਲ੍ਹਣੇ ਪੈਣੇ ਆ। ਜਿੱਦਣ ਬਾਰਡਰ ਖੁੱਲ੍ਹ ਗਏ ਪੰਜਾਬ ਦੇ, ਵਿਦਨ ਮੇਬੀ 5 ਤੋਂ 7 ਸਾਲ, ਮੈਂ ਜਵਾਕਾਂ ਨਾਲ ਵੀ ਗੱਲਾਂ ਕਰਦਾ ਹੁੰਦਾ ਉੱਤੇ ਆਫਿਸ 'ਚ ਉੱਤੇ ਵੀ, ਜਿੱਦਣ ਖੁੱਲ੍ਹ ਗਏ ਉਦਣ ਪੰਜਾਬ ਦੀ ਜਿਹੜੀ ਜ਼ਮੀਨਾਂ ਵਾ ਤੁਹਾਨੂੰ ਲੱਭਣੀਆਂ ਨਹੀਂ ਗੀਆਂ।
ਹੂੰ ਬਿਲਕੁਲ।
ਇੰਨਾ ਕੁ ਮਹਿੰਗਾ ਰੇਟ ਹੋ ਜਾਣਾ ਵਾ, ਕਿਉਂਕਿ ਜਿਹੜੀ ਕੈਨੇਡਾ ਦੀ ਧਰਤੀ 'ਤੇ ਇੱਕ ਫਸਲ ਹੁੰਦੀ ਹੈ, ਇੱਥੇ ਮੱਕੀ ਹੁੰਦੀ ਜਾਂ ਕਣਕ ਹੁੰਦੀ ਹੈ, ਅਤੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਫਸਲਾਂ ਆਪਾਂ ਤਿੰਨ ਤਿੰਨ ਚਾਰ ਚਾਰ ਕੱਢ ਸਕਦੇ ਹਾਂ। ਉਹ ਫੇਲ ਕਿਉਂ ਹੈ? ਕਿਉਂਕਿ ਉੱਥੋਂ ਦੀਆਂ ਸਰਕਾਰਾਂ ਬਾਰਡਰ ਨਹੀਂ ਖੋਲ੍ਹਦੀਆਂ। ਆਪਾਂ ਪੰਜਾਬ ਦੇ ਵਿੱਚ ਜੇ ਆਪਾਂ ਪਾਕਿਸਤਾਨ ਦਾ ਬਾਰਡਰ ਖੋਲ੍ਹੇ, ਜਦੋਂ ਹਾਈਵੇ ਬਣ ਗਏ, ਇਹ ਮਾਲਾ ਜਿਹੜੀ ਕਹਿੰਦੇ ਤੁਸੀਂ, ਇਹਨੂੰ ਸਿਲਕ ਰੋਡ ਕਹਿੰਦੇ ਆ, ਜਿਵੇਂ ਸਿਲਕ ਰੂਟ ਸੀ ਪਹਿਲਾਂ ਇਹ ਵੀ, ਜਦੋਂ ਗੋਰਿਆਂ ਨੇ ਕੀਤਾ, ਉਹ ਹੁਣ ਗੋਰਿਆਂ ਨੇ ਵਾਪਸ ਉਹੀ ਰੂਟ ਖੋਲ੍ਹਣ ਲੱਗੇ ਆ।
ਹੂੰ ਸਿਲਕ ਰੂਟ ਸੀ, ਹਾਂ ਬਿਲਕੁਲ। ਹੂੰ ਹੂੰ ਨਹੀਂ ਨਹੀਂ, ਬਿਲਕੁਲ
ਅਤੇ ਜਿੱਦਣ ਖੁੱਲ੍ਹ ਗਿਆ ਰੂਟ ਉਹ, ਤੇ ਮੇਰੇ ਖਿਆਲ ਆ ਵੀ ਆਪਾਂ ਨੂੰ ਵੀ ਉੱਥੇ ਜਾਣਾ ਪੈਣਾ, ਸਾਨੂੰ ਉੱਥੇ ਜਾਣਾ ਪੈਣਾ।
ਬਿਲਕੁਲ। ਤੁਹਾਨੂੰ ਮੈਂ ਦਿਖਾਇਆ ਵੀ ਬਾਕੂ ਤੱਕ ਜਿਹੜਾ ਹੈਗਾ ਸਿਲਕ ਰੂਟ ਜਿਹੜਾ ਹੈਗਾ ਬਣ ਚੁੱਕਾ ਗਾ। ਖਾਸ ਕਰਕੇ ਜਦੋਂ ਆਪਾਂ ਅਜ਼ਰਬਾਈਜਾਨ, ਮਤਲਬ ਕਿ ਸੋਵੀਅਤ ਯੂਨੀਅਨ ਦੇ ਇੱਕ ਦੇਸ਼, ਬਾਅਦ ਦੇ ਵਿੱਚ ਕਈਆਂ ਨੂੰ ਨਹੀਂ ਪਤਾ ਹੋਣਾ, ਉੱਥੇ ਜਾਣਾ ਤਾਂ ਉੱਥੇ ਉਹਨਾਂ ਟਾਈਮਾਂ 'ਚ ਜਿਹੜਾ ਹੈਗਾ ਮੂਲ ਮੰਤਰ ਸਾਹਿਬ ਦਾ ਉਚਾਰਨ ਹੋਇਆ ਵਾ, ਉਹ ਆਪਾਂ ਕਹੀਏ ਫਾਇਰ ਟੈਂਪਲ ਦੇ ਵਿੱਚ ਜਿੱਥੇ ਅੱਗ ਨਿਕਲਦੀ ਹੈ। ਤਾਂ ਮੰਨ ਲਓ ਪਹਿਲਾਂ ਗੱਡਿਆਂ ਦਾ ਵਪਾਰ ਹੁੰਦਾ ਰਿਹਾ ਬਾਈ, ਇਹ ਸਾਰਾ ਕੁਝ, ਇਹ ਸਾਰਾ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜਾਂ ਉਦੋਂ ਹੀ ਪਹਿਲਾਂ ਦਾ ਇਹ ਹੈਗਾ, ਕਿਉਂਕਿ ਯੂਰਪ ਦੇ ਲੋਕਾਂ ਦਾ ਸਾਡੇ ਨਾਲ ਕਨੈਕਸ਼ਨ ਰਿਹਾ।
ਹਾਂ, ਗੱਡਿਆਂ 'ਤੇ ਸਿਲਕ ਰੂਟ 'ਤੇ ਜਾਂ
ਅਤੇ ਜੇ ਗੱਲ ਕਰਕੇ ਆਪਾਂ ਸਾਊਥ ਇੰਡੀਅਨ ਦੀ, ਉਹਨਾਂ ਦਾ ਚਾਈਨੀਜ਼ ਨਾਲ ਰਿਹਾ, ਉਹਨਾਂ ਦਾ ਤਾਂ ਕਰਕੇ ਟਾਈ ਅਪ ਉਹ ਸਾਰੇ ਦੇ ਸਾਰੇ, ਤਾਂ ਕਰਕੇ ਆਪਾਂ ਮਲੇਸ਼ੀਆ ਵਗੈਰਾ 'ਚ ਦੇਖਦੇ ਹਾਂ, ਉੱਥੇ ਸਾਰੇ ਸਾਊਥ ਇੰਡੀਅਨ। ਅਤੇ ਇੱਕ ਚਲੋ ਇਹ ਵੀਡੀਓ ਬਾਈ ਨਾਲ ਲਗਾਤਾਰ ਕਰਦੇ ਰਵਾਂਗੇ, ਪਰ ਇੱਕ ਲਾਸਟ ਜਿਹੜਾ ਹੈਗਾ ਕੁਐਸਚਨ ਤੁਹਾਨੂੰ ਕਹਿਣਾ ਮੈਂ, ਸਟੂਡੈਂਟ ਆ ਰਹੇ ਆ ਹੈ ਨਾ, ਅਤੇ ਉਹਨਾਂ ਦੇ ਬੜੇ ਵੱਡੇ ਖਾਬ ਵੀ ਹੁੰਦੇ ਆ, ਅਤੇ ਹੋ ਸਕਦਾ ਆਉਣ ਸਾਰ ਬੰਦੇ ਨੂੰ ਦੇਖਦਾ ਹਨੇਰਾ ਹੀ ਆ ਜਾਂਦਾ ਅੱਖਾਂ ਮੂਹਰੇ ਜਦੋਂ ਕੰਮ ਨਹੀਂ ਮਿਲਦਾ ਹੈ ਨਾ, ਉਹਨਾਂ ਨੂੰ ਕਿਵੇਂ ਹੌਸਲਾ ਦੋਗੇ, ਕੀ ਕਹੋਗੇ? ਚਲੋ ਜਿਹੜੇ ਆ ਹੀ ਗਏ ਹੁਣ ਵੀ ਕਿੱਦਾਂ ਬਣੇ ਰਹਿਣ?
ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਇੱਥੇ ਰਹਿੰਦੇ ਆ, ਉਸ ਜੇ ਹਰੇਕ ਬੰਦਾ ਇੱਕ ਸਟੂਡੈਂਟ ਦੀ ਬਾਂਹ ਫੜੇ, ਆਪਾਂ ਉਹਨੂੰ ਲੰਘਾ ਸਕਦੇ, ਪਾਰ ਕਰਾ ਸਕਦੇ ਉਹਨਾਂ ਨੂੰ।
ਚਲੋ ਜੇ ਉਹਨਾਂ ਨੇ ਇੱਥੇ ਆਉਣਾ ਚਾਹੁੰਦੇ ਆ, ਰਹਿਣਾ ਚਾਹੁੰਦੇ ਆ, ਆਪਾਂ we should help them and ਉਹਨਾਂ ਨੂੰ ਆਪਾਂ ਉਹਨਾਂ ਨੂੰ ਜਿੰਨਾ ਵੀ ਕੋਸ਼ਿਸ਼ ਕਰ ਸਕਦੇ ਉਹਨਾਂ ਵਾਸਤੇ ਕਰੀਏ ਕਿ ਉਹ ਆਪਣੇ ਰਸਤਾ, ਸਿੱਧਾ ਰਸਤਾ ਲੱਭ ਸਕਣ। ਤੇ ਮੈਂ ਤਾਂ ਇਹ ਕਹੂੰਗਾ ਵੀ ਸਾਰੇ ਜਿੰਨੇ ਬਾਹਰਲੇ ਵੀ ਬੈਠੇ ਆਪਣੇ ਸੱਜਣ ਮਿੱਤਰ, ਯਾਰ ਦੋਸਤ, ਹੈਲਪ ਈਚ ਅਦਰ, ਸਟੂਡੈਂਟ ਆਪਣੇ ਬੱਚੇ ਆ ਉਹ, ਉਹਨਾਂ ਦੀ ਹੈਲਪ ਕਰੋ ਤੇ ਉਹਨਾਂ ਨੂੰ ਇੱਕ ਸਿੱਧਾ ਰਸਤਾ ਦਿਖਾਓ।
ਚਲੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈ।
Thank you.
ਸੋ ਇਹ ਸਨ ਕੈਨ ਸਿੰਘ ਗਿੱਲ ਬਾਈ, ਹਨਾ। ਤਾਂ ਇਹਨਾਂ ਸਿੱਧਾ ਜਿਹੜਾ ਹੈਗਾ ਨਾ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਰੱਖਿਆ ਕਿ ਜਿਹੜਾ ਹੈਗਾ ਕੈਨੇਡਾ ਦੇ ਵਿੱਚ 1991 ਤੇ 2024 ਚ ਬਹੁਤ ਫਰਕ ਹੈ, ਪਰ ਇਹ ਹੈਗਾ ਹਜੇ ਵੀ ਚੰਗਾ, ਪਰ ਉਹਦੇ ਬਾਅਦ ਤੁਹਾਨੂੰ ਹੁਣ ਉਹ ਜਿਹੜਾ ਹੈਗਾ ਪਹਿਲਾਂ ਆਪਾਂ ਕਹੀਏ ਬਹੁਤ ਤੇਜ਼ੀ ਨਾਲ ਰਫ਼ਤਾਰ ਨਾਲ ਜਿਹੜੀ ਤਰੱਕੀ ਸੀਗੀ ਉਹ ਥੋੜ੍ਹੀ ਜਿਹੀ ਸਲੋ ਡਾਊਨ ਜ਼ਰੂਰ ਹੋਈ ਹੈ। ਪਰ ਜੇ ਤੁਸੀਂ ਇੱਥੇ ਮੱਥਾ ਲਾ ਹੀ ਲਿਆ ਹੁਣ, ਹੈ ਨਾ, ਤਾਂ ਫਿਰ ਜਦੋਂ ਆਪੇ ਥਾਪੜ ਗਏ ਤੈਨੂੰ ਕੌਣ ਬਚਾਉਣ ਵਾਲਾ, ਜੇ ਕੰਮ ਹੋ ਹੀ ਗਿਆ ਤਾਂ ਫਿਰ ਬਣੇ ਰਹੋ। ਪਰ ਜਿਹੜੇ ਪੰਜਾਬ ਦੇ ਵਿੱਚ ਬੈਠੇ ਆ ਤਾਂ ਤੁਸੀਂ ਮੈਂ ਕਹਿੰਦਾ ਅਲਟਰਨੇਟ ਦੇਖੋ, ਅੱਜ ਪੰਜਾਬ ਦੀਆਂ ਜ਼ਮੀਨਾਂ ਦੇ ਭਾਅ ਹੈਗੇ ਆਮ ਪਿੰਡਾਂ 'ਚ ਵੀ 40-40 ਲੱਖ ਨੂੰ ਹੋਏ ਪਏ। ਸ਼ਾਇਦ ਆਪਾਂ ਕਹੀਏ ਹੁਣ ਜੇ ਗੱਲ ਕਰੀਏ ਤਾਂ ਹੁਣ ਉੱਥੇ ਕਿੱਲਾ ਵੇਚ ਕੇ ਜੇ ਇੱਥੇ ਆ ਜਾਓਗੇ ਤਾਂ ਇਹ ਹੋ ਸਕਦਾ ਉਦੋਂ ਨੂੰ ਜਦੋਂ ਕਿੱਲਾ ਲੈਣਾ ਹੋਵੇ ਤੁਹਾਡੇ ਕੋਲ ਪੈਸੇ ਹੋਣ, ਪਰ ਉਹ ਕਿੱਲੇ ਦੀ ਕੀਮਤ ਤੁਹਾਡੇ ਪੈਸੇ ਨਾਲੋਂ ਵੀ ਜ਼ਿਆਦਾ ਹੋਵੇ। ਬਣੇ ਰਹੋ Gurpreet Kotli Facebook page ਨਾਲ, Gurpreet Kotli YouTube channel. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।